ਪਿੰਡ ਸਮਾਉ ਸਿੱਧੂ ਪਰਿਵਾਰ ਦੇ ਇਲਾਵਾ ਪਹੁੰਚੇ ਪਦਮ ਸ਼੍ਰੀ ਅਵਾਰਡੀ ਨਿਰਮਲ ਰਿਸ਼ੀ ਤੇ ਮਨਾਇਆ ਤੀਆਂ ਦਾ ਤਿਓਹਾਰ। ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਪਿੰਡ ਸਮਾਉ ਦੇ ਵਿੱਚ ਇੰਟਰਨੈਸ਼ਨਲ ਬੋਲੀਆਂ ਦੇ ਬਾਦਸ਼ਾਹ ਪਾਲ ਸਮਾਉ ਵੱਲੋਂ ਜਿਹੜਾ ਤੀਆਂ ਦਾ ਤਿਓਹਾਰ ਮਨਾਇਆ ਗਿਆ, ਜਿਸ ਦੇ ਵਿੱਚ ਤੀਆਂ ਦੇ ਘਰ ਦੇ ਬਾਹਰ ਬੋਲੀਆਂ ਪਾ ਕੇ ਪ੍ਰੋਗਰਾਮ ਜਿਹੜਾ ਕੀਤਾ ਜਾਂਦਾ ਹੈ, ਤੀਆਂ ਮਨਾਈਆਂ ਜਾਂਦੀਆਂ ਨੇ। ਉੱਥੇ ਹੀ ਅੱਜ ਸਿੱਧੂ ਪਰਿਵਾਰ ਵੀ ਪਹੁੰਚਿਆ ਅਤੇ ਹੋਰ ਵੀ ਕਈ ਫਿਲਮੀ ਅਦਾਕਾਰ ਵੀ ਪਹੁੰਚੇ, ਜਿਨ੍ਹਾਂ ਦੇ ਵਿੱਚ ਪਦਮ ਸ਼੍ਰੀ ਅਵਾਰਡੀ ਨਿਰਮਲ ਰਿਸ਼ੀ ਅਤੇ ਰਾਜ ਬਰਾੜ ਦੇ ਧਰਮ ਪਤਨੀ ਬਿੰਦੂ ਬਰਾੜ ਪਹੁੰਚੇ, ਜਿਨ੍ਹਾਂ ਦੇ ਨਾਲ ਤੀਆਂ ਦੇ ਤਿਓਹਾਰ ਦੇ ਵਿੱਚ ਦੁੱਗਣੀ ਰੌਣਕ ਲੱਗੀ। ਸਾਰੇ ਪਾਸੇ ਖੁਸ਼ੀਆਂ ਦਾ ਮਾਹੌਲ ਸੀ। ਤਾਂ ਦੇਖ ਸਕਦੇ ਹੋ ਤੁਸੀਂ, ਤੀਆਂ ਦਾ ਤਿਓਹਾਰ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਧੂਮਾਂ ਦੇ ਨਾਲ ਜਿਹੜਾ ਮਨਾਇਆ ਗਿਆ ਤੇ ਧੀਆਂ ਨੂੰ ਜਿਹੜਾ ਸੰਧਾਰਾ ਦੇ ਕੇ ਸਨਮਾਨਿਤ ਵੀ ਕੀਤਾ ਗਿਆ ਤੇ ਨਾਲ ਹੀ ਉਹਨਾਂ ਨੂੰ ਆਸ਼ੀਰਵਾਦ ਦਿੱਤਾ ਗਿਆ। ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਐਫਓਪੀ ਨਿਊਜ਼ ਤੇ ਅੱਜ ਤੁਹਾਨੂੰ ਦਿਖਾ ਰਹੇ ਹਾਂ ਕਿ ਪਾਲ ਸਮਾਉ ਇੰਟਰਨੈਸ਼ਨਲ ਬੋਲੀਆਂ ਦੇ ਬਾਦਸ਼ਾਹ ਹਰ ਸਾਲ ਦੀ ਤਰ੍ਹਾਂ ਤੀਆਂ ਦਾ ਤਿਓਹਾਰ ਜਿਹੜਾ ਪਿੰਡ ਸਮਾਉ ਦੇ ਵਿੱਚ ਜਿਹੜਾ ਬੋਲੀਆਂ ਪਾ ਕੇ ਤੀਆਂ ਮਨਾ ਕੇ ਰੱਖਿਆ ਜਾਂਦਾ। ਅੱਜ ਉਸੇ ਤਰ੍ਹਾਂ ਇਹ ਪ੍ਰੋਗਰਾਮ ਵੀ ਰੱਖਿਆ ਗਿਆ, ਜਿਸ ਦੇ ਵਿੱਚ ਮੁੱਖ ਮਹਿਮਾਨ ਵਜੋਂ ਪਦਮ ਸ਼੍ਰੀ ਅਵਾਰਡੀ ਨਿਰਮਲ ਰਿਸ਼ੀ ਫਿਲਮੀ ਅਦਾਕਾਰ ਪਹੁੰਚੇ, ਜਿਨ੍ਹਾਂ ਦਾ ਨਿੱਘਾ ਸਵਾਗਤ ਢੋਲ ਧਮਾਕਿਆਂ ਦੇ ਨਾਲ ਕਹਿ ਸਕਦੇ ਹਾਂ। ਆਹ ਦੇਖੋ ਤੁਸੀਂ, ਬੋਲੀਆਂ ਪਾ ਕੇ, ਭੰਗੜੇ ਪਾ ਕੇ ਸਵਾਗਤ ਕੀਤਾ ਗਿਆ ਤੇ ਦੋਵਾਂ ਦੇ ਪੈਰ ਵੀ ਧਵਾਏ ਗਏ। ਆ ਦੇਖੋ ਤੁਸੀਂ, ਦੋਨੇ ਭਰਾ ਪਾਲ ਸਮਾਉ ਤੇ ਉਹਨਾਂ ਦੇ ਭਰਾ ਨੇ ਵੱਲੋਂ ਜਿਹੜਾ ਪੈਰ ਧਵਾ ਕੇ ਜਿਹੜੇ ਉਹਨਾਂ ਦੀ ਐਂਟਰੀ ਕਰਵਾਈ। ਤਾਂ ਦੇਖੋ ਤੁਸੀਂ ਕਿੰਨਾ ਪਿਆਰ ਸਤਿਕਾਰ ਜਿਹੜਾ ਕੀਤਾ ਗਿਆ ਤੀਆਂ ਦੇ ਤਿਓਹਾਰ ਮੌਕੇ। ਤਾਂ ਇਸੇ ਤਰ੍ਹਾਂ ਪਦਮ ਸ਼੍ਰੀ ਅਵਾਰਡ ਨਿਰਮਲ ਰਿਸ਼ੀ ਤੋਂ ਬਾਅਦ ਜਦੋਂ ਸਿੱਧੂ ਮੂਸੇਵਾਲੇ ਦੇ ਪਿਤਾ ਉੱਥੇ ਪਹੁੰਚੇ ਤਾਂ ਢੋਲ ਢਮੱਕਿਆਂ ਦੇ ਨਾਲ ਉਹਨਾਂ ਦਾ ਵੀ ਸਵਾਗਤ ਕੀਤਾ ਗਿਆ। ਹਾਲਾਂਕਿ ਸਿੱਧੂ ਦੀ ਮਾਤਾ ਨੇ ਉੱਥੇ ਪਹੁੰਚਣਾ ਸੀ, ਪਰ ਕਹਿ ਸਕਦੇ ਹਾਂ ਵੀ ਕੁਝ ਕਾਰਨਾਂ ਕਰਕੇ ਉਹ ਨਹੀਂ ਪਹੁੰਚੇ, ਤਾਂ ਸਿੱਧੂ ਦੇ ਪਿਤਾ ਪਹੁੰਚੇ ਤਾਂ ਉਹਨਾਂ ਦਾ ਮੂੰਹ ਮਿੱਠਾ ਕਰਾ ਕੇ ਗੇਟ ਤੋਂ ਐਂਟਰੀ ਕਰਵਾਈ ਗਈ। ਤੇ ਦੇਖ ਸਕਦੇ ਹੋ ਫੁੱਲਾਂ ਦੀ ਵਰਖਾ ਚਾਰੇ ਪਾਸੇ ਹੋ ਰਹੀ ਹੈ ਜਦੋਂ ਸਿੱਧੂ ਦੇ ਪਿਤਾ ਦੀ ਐਂਟਰੀ ਹੋਈ। ਤਾਂ ਉੱਥੇ ਹੀ ਬਹੁਤ ਸੀਨੀਅਰ ਅਦਾਕਾਰ ਕਲਾਕਾਰ ਵੀ ਪਹੁੰਚੇ, ਜਿਨ੍ਹਾਂ ਦਾ ਸਵਾਗਤ ਜਿਹੜਾ ਭਰਵਾਂ ਕੀਤਾ ਗਿਆ। ਉੱਥੇ ਹੀ ਮੂੰਹ ਮਿੱਠਾ ਕਰਵਾ ਕੇ ਤੀਆਂ ਦੀਆਂ ਜਿਹੜੀਆਂ ਰਸਮਾਂ ਨੇ ਉਹ ਨਿਭਾਈਆਂ ਗਈਆਂ। ਰਸਮਾਂ ਦੇ ਵਿੱਚ ਕੁੜੀਆਂ ਦੇ ਧੀਆਂ ਦੇ ਜਿਹੜੀਆਂ ਮਹਿੰਦੀ ਲਗਾ ਕੇ ਹੱਥਾਂ ਦੇ ਵਿੱਚ ਚੂੜੀਆਂ ਪਾ ਕੇ ਉਹ ਤੀਆਂ ਦੇ ਤਿਓਹਾਰ ਦੀ ਸ਼ੁਰੂਆਤ ਕੀਤੀ ਗਈ। ਬੋਲੀਆਂ ਪਾਈਆਂ ਗਈਆਂ, ਭੰਗੜੇ ਪਾਏ ਗਏ, ਤਾਂ ਚਾਰੇ ਪਾਸੇ ਢੋਲ ਢਮੱਕੇ ਵਾਲਾ ਮਾਹੌਲ ਤੇ ਉੱਥੇ ਹੀ ਅੱਜ ਸਿੱਧੂ ਨੂੰ ਵੀ ਯਾਦ ਕੀਤਾ ਗਿਆ ਤੇ ਛੋਟੇ ਸ਼ੁਭ ਦੇ ਆਉਣ ਦੀ ਖੁਸ਼ੀ ਵੀ ਜਿਹੜੀ ਹੈ ਉਹ ਇੱਕ ਦੂਸਰੇ ਨਾਲ ਸਾਂਝੀ ਕੀਤੀ ਗਈ। ਦੇਖ ਸਕਦੇ ਹੋ ਨਿਰਮਲ ਰਿਸ਼ੀ ਫਿਲਮੀ ਅਦਾਕਾਰ ਨੇ ਜਿਹੜੇ ਉਹਨਾਂ ਵੱਲੋਂ ਜਿਹੜਾ ਧੀ ਦੇ ਜਿਹੜਾ ਚੂੜੀਆਂ ਪਾਈਆਂ ਗਈਆਂ, ਉੱਥੇ ਹੀ ਸਿੱਧੂ ਨੂੰ ਵੀ ਯਾਦ ਕੀਤਾ ਗਿਆ। ਅੱਖਾਂ ਹਰ ਇੱਕ ਦੀਆਂ ਨਮ ਹੋਈਆਂ ਤੇ ਫੇਰ ਛੋਟੇ ਸ਼ੁਭ ਦੇ ਆਉਣ ਦੀ ਖੁਸ਼ੀ ਖੇੜੇ ਫਿਰ ਤੋਂ ਖਿੜ ਗਏ ਤੇ ਉੱਥੇ ਹੀ ਸਨਮਾਨ ਕੀਤਾ ਗਿਆ। ਧੀਆਂ ਦਾ ਸੰਧਾਰਾ ਦੇ ਕੇ ਹਰ ਇੱਕ ਦਾ ਸਨਮਾਨ ਕੀਤਾ ਗਿਆ। ਦੇਖ ਸਕਦੇ ਹੋ, ਮਨ ਭਾਵਕ ਹੁੰਦਾ ਹੈ ਕਿਉਂਕਿ ਪਾਲ ਸਮਾਉ ਵੱਲੋਂ ਧੀਆਂ ਦੇ ਘਰ ਦੇ ਵਿੱਚ ਹਰ ਸਾਲ ਇਹ ਪ੍ਰੋਗਰਾਮ ਜਿਹੜਾ ਕੀਤਾ ਜਾਂਦਾ, ਜਿੱਥੇ ਬਾਹਰੋਂ ਦੇਸ਼ਾਂ ਵਿਦੇਸ਼ਾਂ ਤੋਂ ਵੀ ਜਿਹੜੀਆਂ ਧੀਆਂ ਨੇ ਉਹ ਆ ਕੇ ਬੋਲੀਆਂ ਦੀ ਟ੍ਰੇਨਿੰਗ ਵੀ ਲੈਂਦੀਆਂ ਤੇ ਨਾਲ ਹੀ ਤੀਆਂ ਦਾ ਤਿਉਹਾਰ ਇੱਥੇ ਬੜੀ ਧੂਮ-ਧਾਮ ਨਾਲ ਮਨਾਇਆ ਜਾਂਦਾ। ਉੱਥੇ ਹੀ ਸਿੱਧੂ ਮੂਸੇਵਾਲੇ ਦੇ ਪਿਤਾ ਦਾ ਵੀ ਮੂੰਹ ਮਿੱਠਾ ਕਰਵਾਇਆ। ਨਾਲ ਹੀ ਦੱਸ ਦਿੰਨੇ ਆ ਕਿ ਰਾਜ ਬਰਾੜ ਦੀ ਧਰਮ ਪਤਨੀ ਬਿੰਦੂ ਬਰਾੜ ਵੀ ਮੁੱਖ ਮਹਿਮਾਨ ਵਜੋਂ ਪਹੁੰਚੇ ਤਾਂ ਸਭ ਦਾ ਮਾਨ ਸਨਮਾਨ ਕੀਤਾ ਗਿਆ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਜਿੰਨੇ ਵੀ ਸੀਨੀਅਰ ਅਦਾਕਾਰ ਸੀ, ਆਰਟਿਸਟ ਸੀ, ਸਭ ਦਾ ਜਿਹੜਾ ਮਾਨ ਸਨਮਾਨ ਕੀਤਾ ਗਿਆ। ਪਾਲ ਸਮਾਉ ਵੱਲੋਂ ਇਹ ਗੱਲਾਂ ਕਹੀਆਂ ਗਈਆਂ ਕਿ ਅੱਜ ਸਿੱਧੂ ਮੂਸੇਵਾਲੇ ਦੀ ਮਾਤਾ ਵੱਲੋਂ ਵੀ ਜਿਹੜਾ ਇੱਥੇ ਸ਼ਿਰਕਤ ਕਰਨੀ ਸੀ, ਪਰ ਕੁਝ ਕਾਰਨਾਂ ਕਰਕੇ ਉਹ ਨਹੀਂ ਪਹੁੰਚ ਸਕੇ। ਕੀ ਕੁਝ ਕਿਹਾ ਸਾਰਿਆਂ ਨੇ, ਸੁਣ ਕੇ ਕਰਿਓ ਵੱਧ ਤੋਂ ਵੱਧ ਸ਼ੇਅਰ।
ਜੋ ਇੰਨੀਆਂ ਧੀਆਂ ਨੂੰ ਇਹ ਆਪਣੇ ਨਾਲ ਜੋੜ ਕੇ ਔਰ ਜਿਹੜੀ ਸਾਡੀ ਵਿਰਸੇ ਦੀ ਰੀਤੀ ਰਿਵਾਜ ਸੀ ਜਿਹੜੇ ਅਲੋਪ ਹੁੰਦੇ ਜਾ ਰਹੇ ਸੀ, ਦੁਬਾਰਾ ਫਿਰ ਤੋਂ ਸੁਰਜੀਤ ਕੀਤੇ ਨੇ। ਤਾਂ ਇੱਥੇ ਆ ਕੇ ਹਰ ਇੱਕ ਬੇਟੀ, ਹਰ ਧੀ ਦੇ ਆਪਣੇ ਪੇਕੇ ਵਰਗਾ ਜਿਹੜਾ ਮਾਹੌਲ ਹੈ ਉਹ ਬਣ ਜਾਂਦਾ। ਇੱਥੇ ਆ ਕੇ ਬੜਾ ਭਾਵੁਕ ਵੀ ਮਨ ਹੋ ਜਾਂਦਾ ਕਈ ਵਾਰੀ ਇਹਨਾਂ ਦੀਆਂ ਜਿਹੜਾ ਸੰਗੀਤ ਸੁਣ ਕੇ, ਤਾਂ ਬਹੁਤ ਵਧੀਆ ਲੱਗਦਾ।
ਅੰਕਲ ਜੀ, ਆਂਟੀ ਨੇ ਵੀ ਆਉਣਾ ਸੀਗਾ, ਛੋਟੇ ਸਿੱਧੂ ਦੀ ਵੀ ਚਰਚਾ ਛਿੜੀ ਹੋਈ ਸੀ ਵੀ ਇੱਥੇ ਆਉਣਾ ਹੈਗਾ, ਕੀ ਕਾਰਨ ਬਣਿਆ ਨਹੀਂ ਆਏ?
ਨਹੀਂ, ਆਉਣਾ ਸੀ, ਪਰੰਤੂ ਉਹ ਹਾਲੇ ਛੋਟੇ ਦੀ ਉਮਰ ਛੋਟੀ ਹੈ, ਤਾਂ ਉਹ ਥੋੜ੍ਹਾ ਇੰਨੀ ਗਰਮੀ ਜਾਂ ਹੁਮਸ ਨਾ ਥੋੜ੍ਹਾ ਉਹਦੇ ਲਈ ਮੁਸ਼ਕਿਲ ਹੈ। ਤਾਂ ਉਹਦੀ ਸਿਹਤ ਨੂੰ ਧਿਆਨ 'ਚ ਰੱਖਦੇ ਹੋਏ ਫਿਰ ਮੈਂ ਖੁਦ ਹੀ ਫੈਸਲਾ ਕੀਤਾ ਵੀ ਮੈਂ ਹੀ ਜਾਊਂਗਾ ਅਤੇ
ਬੇਨਤੀ ਹੈ, ਬੈਂਡ ਨਾ ਵਜਾਓ ਦੋ ਮਿੰਟ।
ਤਾਂ ਬੇਟੇ ਨੂੰ ਅਸੀਂ ਮਨ੍ਹਾ ਕੀਤਾ ਇਸ ਗੱਲ ਤੋਂ ਵੀ ਹਾਲੇ ਨਾ ਬਾਹਰ ਕੱਢਿਆ ਜਾਵੇ। ਧੰਨਵਾਦ।
ਤੇ ਤੁਹਾਨੂੰ ਕਿਵੇਂ ਦਾ ਲੱਗਦਾ ਹੈ ਧੀਆਂ ਨੂੰ ਸੰਧਾਰਾ ਦੇ ਕੇ ਤੇ ਇੱਕ ਸਿੱਧੂ ਨੂੰ ਮਿਸ ਕਰਦੇ ਹੋ ਇਸ ਟਾਈਮ ਤੇ?
ਆ ਬੈਂਡ ਬੰਦ ਕਰਾਇਓ ਜੀ।
ਪਲੀਜ਼ ਬੈਂਡ ਦੀ ਬੇਨਤੀ ਹੈ, ਬੈਂਡ ਨਾ ਵਜਾਓ ਪਲੀਜ਼।
ਬਹੁਤ ਵਧੀਆ ਲੱਗਿਆ।
ਬੈਂਡ।
ਮੈਂ ਉਹੀ ਤਾਂ ਸੋਚ ਰਿਹਾ ਨਾ ਵੀ ਜਿਸ ਤਰ੍ਹਾਂ ਪਹਿਲਾਂ ਸਾਡੀਆਂ ਭੂਆ ਦਾਦੀਆਂ ਵੇਲੇ ਸਿਸਟਮ ਸੀਗਾ ਹੈ ਨਾ, ਹੁਣ ਥੋੜ੍ਹਾ ਜਿਹਾ ਘੱਟ ਗਿਆ ਹੈਗਾ। ਹੁਣ ਵੀ ਅਸੀਂ ਬੱਚਿਆਂ ਕੋਲ ਜਾਂਦੇ ਹਾਂ ਤਿੱਥ ਤਿਉਹਾਰ ਦੇ ਉੱਤੇ ਉਹਨਾਂ ਨੂੰ ਆਪਾਂ ਰੀਤੀ ਰਿਵਾਜ ਕਰਦੇ ਹਾਂ, ਪਰੰਤੂ ਓਨਾ ਨਹੀਂ ਸੀ, ਅਲੋਪ ਹੋ ਗਿਆ ਸੀ ਥੋੜ੍ਹਾ ਜਿਹਾ। ਪਰੰਤੂ ਇੱਥੇ ਇੱਕ ਬਹੁਤ ਵਧੀਆ ਤਰੀਕੇ ਨਾਲ ਜੋ ਵਿਉਂਤਬੰਦੀ ਦੇ ਨਾਲ ਕੀਤਾ ਜਾਂਦਾ, ਤਾਂ ਕੁਦਰਤੀ ਗੱਲ ਆ, ਵਧੀਆ ਤਾਂ ਲੱਗਦਾ ਸਾਰੇ।
ਤਾਂ ਜਦੋਂ ਪਾਲ ਵੀਰੇ ਦਾ ਫੋਨ ਆਉਂਦਾ ਹੈ ਕਿ ਤੀਆਂ ਦਾ ਮੇਲਾ ਹੈ, ਤਾਂ ਪਹਿਲੀ ਵਾਰੀ 'ਚ ਹੀ ਹਾਂ ਕਰ ਦਿੰਦੇ ਹੋ?
ਦੇਖੋ, ਇਹ ਤਾਂ ਆਪਣਾ ਪਰਿਵਾਰ ਹੈ ਸਾਡਾ, ਇੱਥੇ ਆਉਣਾ ਜਾਣਾ, ਪਟੜੀ ਫੇਰ ਹੈ, ਵੈਸੇ ਵੀ ਨੇੜੇ ਦੇ ਹਾਂ ਅਸੀਂ, ਔਰ ਪਾਲ ਸਿੰਘ ਸਮਾਨ ਆਪਣਾ ਵਧੀਆ ਫੈਮਿਲੀ ਰਿਲੇਸ਼ਨ ਵੀ ਹੈ, ਤਾਂ ਆਉਣਾ ਬਣਦਾ ਹੀ ਹੈ।
ਹਾਂਜੀ।
ਜਦੋਂ ਕੋਈ ਚੰਗਾ ਕੰਮ ਹੁੰਦਾ ਇਲਾਕੇ ਦੇ ਵਿੱਚ, ਸਾਡਾ ਹਲਕਾ ਵੀ ਹੈ, ਤਾਂ ਆਉਣਾ ਵਧੀਆ ਲੱਗਦਾ ਸੀ।
ਤਾਂ ਮਾਤਾ ਜੀ ਨੇ ਜ਼ਰੂਰ ਮਿਸ ਕਰਤਾ ਇਹ ਮੇਲਾ, ਪਰ ਉਹਨਾਂ ਨੇ ਤੁਹਾਨੂੰ ਕਹਿ ਕੇ ਭੇਜਿਆ ਸੀ ਕਿ ਮੇਰੀ ਯਾਦਾਂ ਲੈ ਕੇ ਆਇਓ।
ਬਿਲਕੁਲ ਬਿਲਕੁਲ। ਤੁਸੀਂ ਦੇਖੋ, ਹੁਣ ਅਸੀਂ ਸਾਡਾ ਛੋਟਾ ਜਿਹਾ ਪਰਿਵਾਰ ਹੈ, ਮਾਤਾ ਜੀ ਪਹੁੰਚਣਗੇ ਜਾਂ ਮੈਂ ਪਹੁੰਚੂੰਗਾ, ਉਹਨਾਂ ਦੀ ਜਗ੍ਹਾ 'ਤੇ ਮੈਂ ਹਾਜ਼ਰੀ ਲਵਾ ਰਿਹਾ, ਤਾਂ ਇੱਕੋ ਹੀ ਸਮਝੋ, ਮਾਤਾ ਹੀ ਸਮਝੋ ਇੱਕ ਕਿਸਮ ਤੁਹਾਡੇ।
ਹਾਂਜੀ। ਹਾਂਜੀ। ਬਾਪੂ ਜੀ, ਅੱਜ ਇੰਨੀਆਂ ਧੀਆਂ ਨੂੰ ਆਸ਼ੀਰਵਾਦ ਦੇਣ ਆ ਰਹੇ, ਕਿੱਦਾਂ ਦਾ ਲੱਗਦਾ?
ਬਹੁਤ ਵਧੀਆ ਲੱਗਿਆ, ਕੋਈ ਸ਼ਬਦ ਵੀ ਨਹੀਂ ਹੈ ਬਿਆਨ ਕੀਤਾ ਜਾ ਸਕੇ। ਔਰ ਇਹ ਤਾਂ ਮੈਂ ਸਾਰਾ ਜਿਹੜਾ ਇਹਦਾ ਸਿਹਰਾ ਇਹ ਬੱਚੇ ਨੂੰ ਜਾਂਦਾ ਵੀ ਇੰਨਾ ਵੱਡਾ ਉੱਦਮ ਕਰਦਾ ਇਹ, ਇੰਨਾ ਵੱਡਾ ਆਪਾਂ ਵਿੱਤੀ ਤੌਰ ਤੇ ਵੀ ਵੇਖੀਏ, ਹਰ ਇੱਕ ਪੱਖ ਤੋਂ ਕਾਫੀ ਵੱਡਾ ਦਿਲ ਚਾਹੀਦਾ। ਸੋ ਇਹ ਤੇ ਮਾਲਕ ਦੀ ਮਿਹਰ ਹੈ, ਕਰ ਰਿਹਾ, ਮੈਨੂੰ ਬਹੁਤ ਵਧੀਆ ਲੱਗਦਾ।
ਤਾਂ ਬਿਲ ਅ- ਅੱਜ ਛੋਟੇ ਸਿੱਧੂ ਨੂੰ ਵੀ ਬਹੁਤ ਜ਼ਿਆਦਾ ਪਿਆਰ ਮਿਲਿਆ, ਤੁਸੀਂ ਜ਼ਰੂਰ ਪਹੁੰਚਿਆ, ਪਰ ਜਿਹੜੇ ਵੀ ਇੱਥੇ ਧੀਆਂ ਪਹੁੰਚੀਆਂ ਨੇ, ਛੋਟੇ ਸਿੱਧੂ ਨੂੰ ਵੀ ਬਹੁਤ ਪਿਆਰ ਦੇ ਰਹੀਆਂ ਨੇ।
ਦੇਖੋ, ਛੋਟਾ ਸਿੱਧੂ ਤਾਂ ਬਦੌਲਤ ਹੀ ਧੀਆਂ ਦੀਆਂ ਦੁਆਵਾਂ, ਤੁਹਾਡੀ ਆਵਾਮ ਦੀਆਂ ਦੁਆਵਾਂ ਸਦਕਾ ਹੀ ਸ਼ਾਇਦ ਉਹਦਾ ਮੇਰਾ ਖਿਆਲ ਜਨਮ ਹੋਇਆ।
ਆਈਡੀ ਉੱਤੇ ਕਰਿਓ ਧਾਲੀਵਾਲ ਸਾਹਿਬ, ਉੱਤੇ ਕਰ ਦਿਓ।
ਉਹ ਤਾਂ ਹੈ ਹੀ ਤੁਹਾਡੀਆਂ ਅਰਦਾਸਾਂ ਹੈ, ਤੇ ਤੁਹਾਡੇ ਵਿੱਚ ਪਹੁੰਚ ਕੇ ਤਾਂ ਇਹ ਚੀਜ਼ ਹੋਰ ਵੀ ਪੁਖਤਾ ਹੋ ਜਾਂਦੀ ਹੈ, ਹੋਰ ਵੀ ਵਧੀਆ ਲੱਗਦਾ ਇਸ ਗੱਲ ਨੂੰ। ਤਾਂ ਪਰਮਾਤਮਾ ਕਰੇ ਛੇਤੀ ਛੇਤੀ ਵੱਡਾ ਹੋਵੇ ਤਾਂ ਉਹ ਤੁਹਾਡੇ ਵਿੱਚ ਹਾਜ਼ਰੀ ਲਾਉਣ ਲੱਗੇ ਤਾਂ ਸਾਨੂੰ ਵੀ।
ਤਾਂ ਬਾਪੂ ਜੀ, ਅ, ਸਿੱਧੂ ਨੂੰ ਜਦੋਂ ਪੁੱਛਦੇ ਸੀਗੇ ਕਿ ਧੀਆਂ ਤੇ ਕਿਉਂ ਨਹੀਂ ਗੀਤ ਲਿਖਿਆ, ਤਾਂ ਉਹ ਕਹਿੰਦਾ ਸੀ ਜਦੋਂ ਮੇਰੇ ਘਰ ਧੀ ਹੋਏਗੀ ਤਾਂ ਮੈਂ ਗੀਤ ਲਿਖੂੰਗਾ ਉਹਦੇ ਤੇ।
ਅੰਕਲ ਜੀ, ਬਹੁਤ ਘੱਟ ਲੋਕ
ਬਿਲਕੁਲ, ਕਿਉਂਕਿ ਸਿੱਧੂ ਨੇ ਕਦੇ ਵੀ ਕਾਲਪਨਿਕ ਨਹੀਂ ਗਾਇਆ ਵੀ ਉਹਨੇ ਕੇਵਲ ਕਲਪਨਾ ਕੀਤੀ ਹੋਵੇ ਤਾਂ ਉਹਨੂੰ ਕਾਗਜ਼ਾਂ ਤੋਂ ਉਤਾਰਦਾ। ਉਹਨੇ ਉਸ ਦੇ ਸੰਗੀਤ ਦੇ ਵਿੱਚ ਤੁਹਾਨੂੰ ਉਹਦਾ ਜਿਹੜਾ ਅਤੀਤ ਆ, ਉਹਦਾ ਹੰਢਾਏ ਹੋਏ ਪਲ ਮਿਲਣਗੇ ਸਾਰੇ।
ਸੱਚਾਈ ਲਿਖ।
ਜੋ ਕੁਛ ਉਹਦੇ ਨਾਲ ਹੁੰਦਾ ਸੀ ਉਸ ਚੀਜ਼ ਨੂੰ ਉਹ ਲਿਖਦਾ ਸੀ ਤੇ ਉਸ ਚੀਜ਼ ਨੂੰ ਗਾਉਂਦਾ ਸੀ, ਇਸੇ ਕਰਕੇ ਮਕਬੂਲ ਹੋਏ। ਹਰ ਇੱਕ ਸੁਣਨ ਵਾਲੇ ਨੂੰ ਲੱਗਦਾ ਸੀ ਵੀ ਇਹ ਤਾਂ ਮੇਰੀ ਗੱਲ ਕੀਤੀ ਹੈ, ਕਿਉਂਕਿ ਉਹਦੇ ਨਾਲ ਜੋ ਸਮਾਜ ਜਿਸ ਤਰ੍ਹਾਂ ਦਾ ਵਰਤਾਰਾ ਕਰਦਾ ਸੀ, ਜਿਸ ਤਰ੍ਹਾਂ ਤੁਸੀਂ ਦੇਖਿਆ ਹੋਊਗਾ ਦੋ ਸੌ ਪਚਾਨਵੇਂ Song ਆਇਆ ਜਾਂ ਕੋਈ ਹੋਰ ਕਈ ਉਹਦੇ ਮਿਸਾਲੀ Song ਨੇ ਜਿਹੜੇ ਸਾਡੀਆਂ ਸਮੱਸਿਆਵਾਂ ਦੇ, ਸਾਡੇ ਮੁੱਦਿਆਂ ਦੇ ਆਧਾਰ 'ਤੇ ਉਹ ਗਾਉਂਦਾ ਸੀਗਾ, ਤਾਂ ਉਹ ਬਲ ਕਲਪਨਾ ਨਹੀਂ ਗਾਉਂਦਾ ਸੀ, ਕੋਰਾ ਸੱਚ।
ਅੰਕਲ ਜੀ ਬਹੁਤ ਅੰਕਲ ਜੀ ਅੰਕਲ ਜੀ ਬਹੁਤ
ਤਾਂ ਤੁਸੀਂ ਸਿੱਧੂ ਦੀ ਕਮੀ ਪੂਰੀ ਕਰਤੀ ਅੱਜ ਇੱਥੇ ਆ ਕੇ।
ਸਿੱਧੂ ਦੀ ਕਮੀ ਤਾਂ ਸਾਥੋਂ ਕਈ ਯੁੱਗਾਂ 'ਚ ਵੀ ਨਹੀਂ ਪੂਰੀ ਹੋਣੀ, ਲੇਕਿਨ ਮੈਂ ਇੱਕ ਨਾਕਾਮ ਕੋਸ਼ਿਸ਼ਾਂ ਜ਼ਰੂਰ ਕਰਦਾ ਵੀ ਜਿਹੜਾ ਉਹਦੇ ਵੱਲੋਂ ਚਲਾਇਆ ਗਿਆ ਮੁਹਾਜ ਹੈ ਉਹ ਕਿਵੇਂ ਨਾ ਕਿਵੇਂ ਰੋੜੀ ਫਿਰਾਂ, ਥੋੜ੍ਹਾ ਬਹੁਤਾ ਕੋਸ਼ਿਸ਼ ਕਰਦਾ। ਸਿੱਧੂ ਦੀ ਕਮੀ ਹਮੇਸ਼ਾ ਖਟਕਦੀ ਰਹੂ।
ਅੰਕਲ ਜੀ, ਬਹੁਤ ਘੱਟ ਲੋਕ ਨੇ ਜਿਹੜੇ ਪਾਲ ਸਿੰਘ ਸਮਾਉ ਵਾਂਗੂ ਜਿਹੜਾ ਇਦਾਂ ਦਾ ਉਪਰਾਲਾ ਕਰਦੇ ਆ ਧੀਆਂ ਨੂੰ, ਜਿਵੇਂ ਧੀਆਂ ਦੇ ਲਈ ਇੱਕ ਘਰ ਵੀ ਬਣਾਇਆ ਇਹਨਾਂ ਨੇ, ਤੇ ਲੋਕਾਂ ਨੂੰ ਅ, ਜਿਹੜੇ ਮਦਦਗਾਰ ਨੇ ਉਹਨਾਂ ਦੀ ਮਦਦ ਵੀ ਕਰਦੇ ਆ।
ਬਿਲਕੁਲ।
ਕੀ ਅਪੀਲ ਕਰੋਗੇ ਲੋਕਾਂ ਨੂੰ?
ਦੇਖੋ, ਮੈਂ ਅਪੀਲ ਤਾਂ ਇਹੀ ਕਰਦਾ, ਲੋਕ ਤਾਂ ਧੀ ਜੰਮਣ ਤੋਂ ਡਰਦੇ ਨੇ, ਤਾਂ ਇੱਥੇ ਸਾਰੇ ਸਮਾਜ ਦਾ ਠੇਕਾ ਲੈ ਰੱਖਿਆ, ਤਾਂ ਇਹ ਤਾਂ ਮਾਲਕ ਦੀ ਕਿਰਪਾ ਤੋਂ ਬਿਨਾਂ ਹੋ ਹੀ ਨਹੀਂ ਸਕਦਾ। ਅਗਲਾ ਇੱਕ ਇੱਕ ਦੋ ਧੀਆਂ ਹੁੰਦੀਆਂ ਨੇ ਤੇ ਮੇਰਾ ਖਿਆਲ ਹੈ ਪਰਿਵਾਰ ਹੰਭਿਆ ਜਿਹਾ ਨਜ਼ਰ ਆਉਂਦਾ ਵੀ ਧੀ ਫੇਰ ਤੇ ਤਿਉਹਾਰ ਆ ਗਿਆ, ਫੇਰ ਆਹ ਖਰਚਾ ਖੜਾ ਹੋ ਗਿਆ, ਹੈ ਨਾ। ਪਰੰਤੂ ਇਹ ਪਰਮਾਤਮਾ ਕਿਸੇ ਕਿਸੇ ਦੀ ਮਿਹਰ ਕਰਦਾ ਤਾਂ ਮੈਨੂੰ ਬੜਾ ਵਧੀਆ ਲੱਗਦਾ ਔਰ ਇਹਨੂੰ ਸਾਰੀਆਂ ਧੀਆਂ ਦਾ ਪਿਆਰ ਮਿਲਿਆ, ਕਰਮਾਂ ਵਾਲਾ ਇਨਸਾਨ ਹੈ।
ਚੰਗਾ ਲੱਗਦਾ ਸੀ ਸਾਨੂੰ ਅੱਜ ਇੱਥੇ ਪ- ਪੰਜਾਬ ਦੇ ਕੋਨੇ-ਕੋਨੇ ਚੋਂ ਕੁੜੀਆਂ ਆਈਆਂ ਨੇ ਤੇ ਸਾਰਿਆਂ ਨੂੰ ਸ- ਸੰਧਾਰੇ ਅਸੀਂ ਦੇ ਰਹੇ ਹਾਂ ਤੇ ਬਾ ਕਮਾਲ ਦਾ ਇਹ ਮੇਲਾ ਸਾਡਾ ਚੌਵੀ ਸਾਲ ਹੋ ਗਏ ਸਾਨੂੰ ਲਗਾਤਾਰ ਬਿਨਾਂ ਕਿਸੇ ਰੁਕਾਵਟ ਤੇ। ਇੱਥੋਂ ਦੀ ਮਹਿਕ ਆ ਜਿਹੜੀ ਪੂਰੀ ਵਿਸ਼ਵ ਦੇ ਵਿੱਚ ਗਈ ਹੈ। ਮੁੜ ਧੀਆਂ ਸਰਜੀਤ ਹੋਈਆਂ ਨੇ। ਜਿਹੜਾ ਮੇਨ ਮੰਚ ਆ ਉਹ ਸਮਾਂ ਦੇ ਵਿੱਚ ਸੀ। ਸੋ ਪੂਰੀਆਂ ਧੀਆਂ ਜਿੰਨੀਆਂ ਇੱਥੇ ਪਹੁੰਚੀਆਂ ਨੇ, ਸਾਡੇ ਵੱਲੋਂ ਉਹਨਾਂ ਸਾਰੀਆਂ ਦਾ ਸਵਾਗਤ ਕਰਦੇ ਹਾਂ ਅਸੀਂ ਤੇ ਸਾਰੀਆਂ ਭੈਣਾਂ ਨੂੰ ਅਦਬ ਸਤਿਕਾਰ ਹੈ ਜਿਹੜਾ ਅਸੀਂ ਹਰ ਸਾਲ ਦਿੰਦੇ ਹਾਂ।
ਅੱਜ ਇੰਨੀਆਂ ਧੀਆਂ ਭੈਣਾਂ ਸਾਰੀਆਂ ਇਕੱਠੀਆਂ ਹੋਈਆਂ ਤੇ ਅੱਜ ਭਰਾ ਦੇ ਪੈਰ ਧਰਤੀ ਥੱਲੇ ਲੱਗ ਰਹੇ ਆ।
ਬਿਲਕੁਲ ਜੀ, ਬਿਲਕੁਲ ਵੀ ਮੇਰਾ ਇਹ ਦਿਨ ਤਾਂ ਸਾਡੇ ਲਈ ਮਸਾਂ ਆਉਂਦਾ, ਕਿਉਂਕਿ ਅਸੀਂ ਤਾਂ ਹਮੇਸ਼ਾ ਹੀ ਕੁੜੀ ਅ, ਧੀਆਂ ਦੇ ਲਈ ਆਵਾਜ਼ ਉਠਾਈ ਹੈ ਜੀ।
ਛੋਟੇ ਸ਼ੁਭ ਦੀ ਉਡੀਕ ਹੋ ਰਹੀ ਸੀ।
ਤੇ ਬਿਲਕੁਲ, ਪਰ ਅਸੀਂ ਦੇਖਦੇ ਹਾਂ ਗਰਮੀ ਬਹੁਤ, ਅਸੀਂ ਮਿਲ ਕੇ ਆਏ ਆ, ਖੇਡੇ ਆ, ਲਾਡ ਲੜਾਏ ਆ, ਹਨਾ। ਅਸੀਂ ਹਮੇਸ਼ਾ ਹੀ ਮਾਤਾ ਨੂੰ ਤਾਂ ਇਸ ਦੇ ਵਿੱਚ ਹਾਜ਼ਰ ਸਮਝਦੇ ਆ, ਛੋਟੇ ਵੀਰੇ ਨੂੰ ਹਾਜ਼ਰ ਸਮਝਦੇ ਆ ਅਸੀਂ।
ਤੇ ਕੋਈ ਗੱਲ ਨਹੀਂ, ਇਹ ਆ, ਗਰਮੀ ਜ਼ਿਆਦਾ ਹੋਣ ਕਰਕੇ ਲਾ ਲਓ ਜਾਂ ਰਿਸਕ ਨਹੀਂ ਲੈਣਾ ਚਾਹੁੰਦੇ ਬੱਚੇ ਦੇ ਲਈ, ਤਾਂ ਜਦ ਜਿਵੇਂ ਜਿਵੇਂ ਸ਼ੋਅ ਵੱਡਾ ਹੋਊਗਾ ਤਾਂ ਮੇਲਿਆਂ ਦਾ ਸ਼ਿੰਗਾਰ ਬਣੇਗਾ ਉਹ।
ਪੰਜਾਬ ਦਾ ਵਿਰਸਾ ਹੈ, ਸਲੋਲੀ ਆਪਾਂ ਦੇਖ ਰਹੇ ਹਾਂ, ਜਿਵੇਂ ਜਿਵੇਂ ਮਾਡਰਨ ਹੋ ਰਹੇ ਹਾਂ ਤਾਂ ਇਹ ਚੀਜ਼ਾਂ ਵਿਸਰ ਰਹੀਆਂ, ਲੇਕਿਨ ਤੁਹਾਡਾ ਇਹ ਉਪਰਾਲਾ, ਹੋਰ ਲੋਕ ਜਿਹੜੇ ਕਮਰਸ਼ੀਅਲ ਫਿਲਮਾਂ ਵੀ ਕਰਦੇ ਨੇ, ਉਹਨਾਂ ਨੂੰ ਕੀ ਕਹੋਗੇ?
ਬਿਲਕੁਲ ਬਿਲਕੁਲ ਜੀ, ਅਸੀਂ ਬਹੁਤ ਸਾਰੇ ਪ੍ਰੋਜੈਕਟ, ਬਹੁਤ ਸਾਰੀਆਂ ਫਿਲਮਾਂ, ਬਹੁਤ ਕੁਝ ਸਾਡਾ ਔਨ the ਵੇ ਆ, ਅਸੀਂ ਕਰ ਰਹੇ ਹਾਂ ਸਟੈਪ ਬਾਏ ਸਟੈਪ। ਪਹਿਲਾਂ ਸਾਡਾ ਇਹ ਮੇਲੇ ਆ ਜਿਹੜੇ, ਇਹ ਅਸੀਂ ਮੁੜ ਸਰਜੀਤ ਕਰੇ ਨੇ, ਉਸ ਤੋਂ ਬਾਅਦ ਅਸੀਂ ਬਾਕੀ ਚੀਜ਼ਾਂ ਵੱਲ ਵੀ ਬਿਲਕੁਲ ਨਿਰੰਤਰ ਸਾਡਾ ਇਹ ਕੰਮ ਜਾਰੀ ਨੇ ਜੀ।